ਯੂਪੀ ਤੋਂ ਦਿੱਲੀ ਆ ਰਹੀ ਬੱਸ ਅਚਾਨਕ ਬ੍ਰੇਕ ਫੇਲ ਹੋ ਜਾਣ ਦੇ ਕਾਰਨ ਗੰਗਾ ਨਦੀ ਦੇ ਪੁਲ ਤੇ ਹੀ ਲਟਕ ਕੇ ਰਹਿ ਗਈ। ਮਿਲੀ ਜਾਣਕਾਰੀ ਅਨੁਸਾਰ ਬੱਸ ਦੇ ਵਿੱਚ 16 ਯਾਤਰੀ ਸਵਾਰ ਸਨ ਤੇ ਨੇੜੇ ਦੇ ਕੁਝ ਲੋਕਾਂ ਵੱਲੋਂ ਜਦੋਂ ਬੱਸ ਯਾਤਰੀਆਂ ਦਾ ਚੀਕ ਚਿਹਾੜਾ ਸੁਣਿਆ ਗਿਆ ਤਾਂ ਉਹਨਾਂ ਵੱਲੋਂ ਫੌਰਨ ਮਦਦ ਕਰਕੇ ਡਰਾਈਵਰ ਸਮੇਤ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਬੱਸ ਹੈ ਉਹ ਕਿੱਦਾਂ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਤਸਵੀਰਾਂ ਵਿੱਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜੋ ਬੱਸ ਹੈ ਅੱਧ ਵਿਚਕਾਰ ਹੀ ਲਟਕ ਕੇ ਰਹਿ ਗਈ ਹੈ, ਹਵਾ ਵਿੱਚ ਲਟਕ ਰਹੀ ਹੈ ਬੱਸ ਤੇ ਥੱਲੇ ਗੰਗਾ ਨਦੀ ਵਹਿ ਰਹੀ ਹੈ। ਬ੍ਰੇਕ ਫੇਲ ਹੋ ਜਾਣ ਤੋਂ ਬਾਅਦ ਜੇਕਰ ਡਰਾਈਵਰ ਸੂਝ-ਬੂਝ ਨਾ ਵਰਤਦਾ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਇਹ ਬੱਸ ਸਿੱਧੀ ਨਹਿਰ ਵਿੱਚ ਵੀ ਜਾ ਕੇ ਡਿੱਗ ਸਕਦੀ ਸੀ, ਜਿਸ ਕਾਰਨ 16 ਸਵਾਰੀਆਂ ਦਾ ਨੁਕਸਾਨ ਹੋਣੋਂ ਬਚ ਗਿਆ। ਤੁਹਾਡਾ ਇਹਨਾਂ ਤਸਵੀਰਾਂ ਨੂੰ ਲੈ ਕੇ ਕੀ ਵਿਚਾਰ ਹੈ? ਆਪਣੀ ਜਿਹੜੀ ਰਾਏ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ।